ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਏਰੀਆ ਪੈਂਦਾ ਹੈਗਾ ਛੱਜ ਘੜਨ ਦਾ ਮੁਹੱਲਾ। ਇੱਥੋਂ ਕਾਫੀ ਸਾਨੂੰ ਸ਼ਿਕਾਇਤਾਂ ਜਿਹੜੀਆਂ ਪ੍ਰਾਪਤ ਹੁੰਦੀਆਂ, ਤਾਂ ਪਹਿਲਾਂ ਵੀ ਅਸੀਂ ਇੱਥੇ ਜਿਹੜੇ ਸਰਚ ਆਪਰੇਸ਼ਨ ਕਰਦੇ ਰਹਿੰਦੇ ਹਾਂ ਤੇ ਟਾਈਮ ਟੂ ਟਾਈਮ ਅਸੀਂ ਜਿਹੜਾ ਇੱਥੇ ਆਪਦੀ ਮੁਹਿੰਮ ਨੂੰ ਚਲਾਉਣ ਵਾਸਤੇ ਤੇ ਪਰਚੇ ਵਗੈਰਾ ਦਰਜ ਕਰਦੇ ਰਹਿੰਦੇ ਹਾਂ। ਨਹੀਂ, ਵੇਚਦਾ ਪਾਇਆ ਜਾਂਦਾ ਤਾਂ ਬੰਦ ਕਰੇ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਗੀ, ਵੇਚਣਾ ਬਿਲਕੁਲ ਬੰਦ ਕਰੇ, ਨਹੀਂ ਤਾਂ ਜਿਹੜੀ ਕਾਨੂੰਨ ਆਪਦੇ ਮੁਤਾਬਕ ਸਖਤ ਕਾਰਵਾਈ ਕਰੂਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਅੱਜ ਵੀ ਅਸੀਂ ਜਿਹੜਾ ਹੈਗਾ ਇਸੇ ਲੜੀ ਦੇ ਤਹਿਤ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈਗਾ ਤੇ ਉਹਦੇ ਤਹਿਤ ਸਰਚ ਆਪਰੇਸ਼ਨ ਕਰਕੇ ਤੇ ਡਰੱਗਸ ਦੇ ਫਰੰਟ ਤੇ ਕੰਮ ਕਰ ਰਹੇ ਹੈਗੇ। ਤੇ ਜੇ ਕੋਈ ਸਾਡੇ ਕੋਲ ਸ਼ਿਕਾਇਤ ਜਾਂਦੀ ਹੈ, ਪਰਸਨਲੀ ਵੀ ਜੇ ਕੋਈ ਸ਼ਿਕਾਇਤ ਕਰਦਾ ਹੈਗਾ ਜਾ ਕੇ ਇਨ ਪਰਸਨ, ਤਾਂ ਉਹ ਤੇ ਵੀ ਤੁਰੰਤ ਕਾਰਵਾਈ ਕਰਦੇ ਹਾਂ। ਜੇ ਕੋਈ ਸ਼ੱਕੀ ਸਾਨੂੰ ਲੱਗਦੀ ਹੈ ਗੱਲ, ਕੋਈ ਰਿਕਵਰੀ ਕਿਸੇ ਤੋਂ ਹੁੰਦੀ ਹੈਗੀ ਆ, ਤਾਂ ਉਹਦੇ ਤੇ ਅਸੀਂ ਡੈਫੀਨੇਟਲੀ ਕਾਨੂੰਨ ਮੁਤਾਬਕ।
ਸਰ, ਜਿਹੜੀ ਅੱਜ ਨਸ਼ਿਆਂ ਨੂੰ ਲੈ ਕੇ ਰੇਡ ਕੀਤੀ ਗਈ ਹੈ, ਕੀ ਕੀ ਸੁਰਾਗ ਮਿਲਿਆ?
ਇਹ ਮਾਣਯੋਗ ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਵੱਲੋਂ ਬੜੇ ਸਖਤ ਦਿਸ਼ਾ ਨਿਰਦੇਸ਼ ਹੈਗੇ ਆ ਕਿ ਡਰੱਗਸ ਦੇ ਅਗੇਂਸਟ ਬਹੁਤ ਜ਼ੋਰਦਾਰ ਕੰਮ ਕਰਨਾ ਹੈਗਾ। ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਅਸੀਂ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈਗਾ। ਇਹ malout city ਪੁਲਿਸ ਸਟੇਸ਼ਨ ਦੇ ਵਿੱਚ ਏਰੀਆ ਪੈਂਦਾ ਹੈਗਾ ਛੱਜ ਘੜਨ ਦਾ ਮੁਹੱਲਾ। ਇੱਥੋਂ ਕਾਫੀ ਸਾਨੂੰ ਸ਼ਿਕਾਇਤਾਂ ਜਿਹੜੀਆਂ ਪ੍ਰਾਪਤ ਹੁੰਦੀਆਂ, ਤਾਂ ਪਹਿਲਾਂ ਵੀ ਅਸੀਂ ਇੱਥੇ ਜਿਹੜੇ ਸਰਚ ਆਪਰੇਸ਼ਨ ਕਰਦੇ ਰਹਿੰਦੇ ਹਾਂ ਤੇ ਟਾਈਮ ਟੂ ਟਾਈਮ ਅਸੀਂ ਜਿਹੜਾ ਇੱਥੇ ਆਪਦੀ ਮੁਹਿੰਮ ਨੂੰ ਚਲਾਉਣ ਵਾਸਤੇ ਤੇ ਪਰਚੇ ਵਗੈਰਾ ਦਰਜ ਕਰਦੇ ਰਹਿੰਦੇ ਹਾਂ। ਅੱਜ ਵੀ ਅਸੀਂ ਜਿਹੜਾ ਹੈਗਾ ਇਸੇ ਲੜੀ ਦੇ ਤਹਿਤ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈਗਾ ਤੇ ਉਹਦੇ ਤਹਿਤ ਸਰਚ ਆਪਰੇਸ਼ਨ ਕਰਕੇ ਤੇ ਡਰੱਗਸ ਦੇ ਫਰੰਟ ਤੇ ਕੰਮ ਕਰ ਰਹੇ ਹੈਗੇ।
ਮਹੱਲੇ ਵਾਸੀਆਂ ਦੀ ਹੈ ਵੀ ਪਿਛਲੇ ਕਾਫੀ ਟਾਈਮ ਤੋਂ ਕਾਫੀ ਚੱਲ ਰਿਹਾ ਹੈ, ਕੋਈ ਪ੍ਰੋਟੈਸਟ ਵਗੈਰਾ ਵੀ ਕੀਤਾ ਸੀਗਾ।
ਨਹੀਂ, ਅਸੀਂ ਹਾਂ,
ਹੁਣ ਪੁਲਿਸ ਵੱਲੋਂ ਕੀ ਮੰਨ ਲਓ ਅਗਲੀ ਰਣਨੀਤੀ ਵਿੱਚ
ਇਹ ਪਲੈਨਿੰਗ ਇਹੀ ਹੈ, ਜਿਵੇਂ ਅੱਜ ਵੀ ਅਸੀਂ ਉਸ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ, ਇੱਥੋਂ ਜਿੱਥੋਂ ਵੀ ਕਿਤੋਂ ਹੋਰ ਚੱਲ ਰਿਹਾ ਸਾਡਾ ਜੀ ਸਰਚ ਆਪਰੇਸ਼ਨ, ਜੇ ਕੋਈ ਇਦਾਂ ਦੀ ਰਿਕਵਰੀ ਕਿਤੋਂ ਸਾਹਮਣੇ ਆਉਂਦੀ ਹੈ ਤਾਂ ਉਹ ਤੇ ਡੈਫੀਨੇਟਲੀ ਕੋਈ ਅਸੀਂ ਜਿਹੜਾ ਹੈਗਾ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕਰਾਂਗੇ।
ਅੱਗੇ ਤੋਂ ਵੀ ਮੰਨ ਲਓ
ਅੱਗੇ ਤੋਂ ਵੀ ਇਸ ਮੁਹਿੰਮ ਜੋ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਰਹੂਗੀ ਬਿਲਕੁਲ।
ਸਰ, ਇੱਕ ਇੱਥੇ ਸ਼ਿਕਾਇਤ ਹੈ, ਕਹਿੰਦੇ ਇੱਕ ਵਾਰ ਪੁਲਿਸ ਕਰਦੀ ਹੈ ਔਰ ਉਸ ਤੋਂ ਬਾਅਦ ਪੁਲਿਸ ਜਿਵੇਂ ਕਾਰਵਾਈ ਘਟਾ ਦਿੰਦੀ ਹੈ ਤਾਂ ਫਿਰ ਤੋਂ ਦੁਬਾਰਾ ਚੱਲ ਜਾਂਦਾ, ਇੱਕ ਵਾਰ ਰੁਕ ਜਾਂਦੇ, ਫਿਰ ਤੋਂ ਦੁਬਾਰਾ ਲੱਗ ਜਾਂਦੇ।
ਨਹੀਂ, ਉਹ ਕਰਦੇ ਰਹਿੰਦੇ, ਅਸੀਂ ਟਾਈਮ ਟੂ ਟਾਈਮ ਕਰਦੇ ਹੈਗੇ ਆ। ਵਿੱਚ ਦੀ ਫਿਰ ਸਾਡੇ ਜਿਹੜਾ ਸਰਚ ਆਪਰੇਸ਼ਨ ਤਾਂ ਅਸੀਂ ਟਾਈਮ ਟੂ ਟਾਈਮ ਕਰਦੇ ਹਾਂ, ਬਾਕੀ ਜਿਹੜੀਆਂ ਸਾਡੀਆਂ ਪੁਲਿਸ ਪਾਰਟੀਆਂ ਹੈਗੀਆਂ ਉਹ ਪੈਟਰੋਲਿੰਗ ਵੀ ਕਰਦੀਆਂ ਰਹਿੰਦੀਆਂ ਹੈਗੀਆਂ ਇੱਧਰ। ਤੇ ਜੇ ਕੋਈ ਸਾਡੇ ਕੋਲ ਸ਼ਿਕਾਇਤ ਜਾਂਦੀ ਹੈ, ਪਰਸਨਲੀ ਵੀ ਜੇ ਕੋਈ ਸ਼ਿਕਾਇਤ ਕਰਦਾ ਹੈਗਾ ਜਾ ਕੇ ਇਨ ਪਰਸਨ, ਤਾਂ ਉਹ ਤੇ ਵੀ ਤੁਰੰਤ ਕਾਰਵਾਈ ਕਰਦੇ ਹਾਂ। ਜੇ ਕੋਈ ਸ਼ੱਕੀ ਸਾਨੂੰ ਲੱਗਦੀ ਹੈ ਗੱਲ, ਕੋਈ ਰਿਕਵਰੀ ਕਿਸੇ ਤੋਂ ਹੁੰਦੀ ਹੈਗੀ ਆ, ਤਾਂ ਉਹਦੇ ਤੇ ਅਸੀਂ ਡੈਫੀਨੇਟਲੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ।
ਤੇ ਹਾਲੇ ਵੀ ਕੋਈ ਵੇਚਦਾ ਪਾਇਆ ਜਾਂਦਾ ਤਾਂ ਆਪਣੇ ਵੱਲੋਂ ਕੀ ਤੁਸੀਂ ਮੈਸੇਜ ਦਿੰਦੇ ਹੋ ਆਮ ਜਨਤਾ ਨੂੰ ਜਾਂ ਫਿਰ ਵੇਚਣ ਵਾਲਿਆਂ ਨੂੰ?
ਨਹੀਂ, ਜੇ ਕੋਈ ਨਹੀਂ ਵੇਚਦਾ ਪਾਇਆ ਜਾਂਦਾ ਤਾਂ ਉਹ ਬੰਦ ਕਰੇ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਗੀ, ਵੇਚਣਾ ਬਿਲਕੁਲ ਬੰਦ ਕਰੇ, ਨਹੀਂ ਤਾਂ ਜਿਹੜੀ ਕਾਨੂੰਨ ਆਪਦੇ ਮੁਤਾਬਕ ਸਖਤ ਕਾਰਵਾਈ ਕਰੂਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।